ਸ਼ਬਦਾਵਲੀ ਦੀ ਸ਼ੁਰੂਆਤ ਦੇਸੂ ਨਾਮ ਦੇ ਇੱਕ ਦਲੇਰ ਕਿਸਾਨ ਤੋਂ ਹੋਈ। ਅੰਮ੍ਰਿਤ ਛਕਣ ਤੋਂ ਬਾਅਦ ਉਹਨਾਂ ਦਾ ਨਾਮ ਬੁੱਧ ਸਿੰਘ ਰੱਖਿਆ ਗਿਆ ਅਤੇ ਉਹ ਦਸਵੇਂ ਪਾਤਸ਼ਾਹ ਦੀ ਫੌਜ ਵਿੱਚ ਸ਼ਾਮਲ ਹੋ ਗਏ। ਬੁੱਧ ਸਿੰਘ ਦੀ ਮੌਤ 1716 ਵਿੱਚ ਮਿਰਗੀ ਦੇ ਨਾਲ ਹੋਈ। ਇਹਨਾਂ ਦੇ ਦੋ ਪੁੱਤਰ ਸਨ, ਨੌਦ ਸਿੰਘ ਅਤੇ ਚੰਦਾ ਸਿੰਘ। ਚੰਦਾ ਸਿੰਘ ਰਾਜਾ ਸਾਂਸੀ ਵਿਖੇ ਵਸ ਗਿਆ ਅਤੇ ਨੌਦ ਸਿੰਘ ਨੇ ਜੱਸਾ ਸਿੰਘ ਆਹਲੂਵਾਲੀਆ ਅਤੇ ਨਵਾਬ ਕਪੂਰ ਸਿੰਘ ਦੇ ਨਾਲ ਖਾਲਸਾ ਫੌਜ ਵਿੱਚ ਸ਼ਾਮਲ ਹੋ ਕੇ ਕਈ ਜੰਗਾਂ ਲੜੀਆਂ। ਨੌਦ ਸਿੰਘ ਨੇ ਲਾਲੀ ਨਾਂ ਦੀ ਲੜਕੀ ਨਾਲ ਵਿਆਹ ਕੀਤਾ, ਜਿਸ ਤੋਂ ਉਸ ਦੇ ਚਾਰ ਪੁੱਤਰ ਹੋਏ, ਜਿਨ੍ਹਾਂ ਵਿੱਚੋਂ ਸਭ ਤੋਂ ਪ੍ਰਮੁੱਖ ਚੜ੍ਹਤ ਸਿੰਘ ਸੀ। 1749 ਵਿੱਚ ਨੌਦ ਸਿੰਘ ਨੂੰ ਅਫਗਾਨਾਂ ਨਾਲ ਲੜਦੇ ਸਮੇਂ ਗੋਲੀ ਲੱਗ ਗਈ ਅਤੇ ਬਾਅਦ ਵਿੱਚ 1752 ਵਿੱਚ ਉਸ ਦੀ ਮੌਤ ਹੋ ਗਈ। ਨੌਦ ਸਿੰਘ ਦਾ ਪੁੱਤਰ ਚੜ੍ਹਤ ਸਿੰਘ ਸਿੱਖ ਫੌਜ ਵਿੱਚ ਚੰਗੇ ਅਹੁਦਿਆਂ ਤੱਕ ਪਹੁੰਚਿਆ ਤੇ ਉਸਨੇ ਗੁਜਰਾਂਵਾਲਾ ਦੇ ਅਮੀਰ ਸਿੰਘ ਦੀ ਬੇਟੀ ਦੇਸਾਂ, ਕੁਝ ਸਰੋਤਾਂ ਅਨੁਸਾਰ ਦੇਸ ਕੌਰ ਨਾਮ ਦੀ ਇੱਕ ਲੜਕੀ ਨਾਲ ਵਿਆਹ ਕੀਤਾ। ਉਸ ਦੇ ਦੋ ਪੁੱਤਰ ਸਨ ਅਤੇ ਇੱਕ ਪੁੱਤਰੀ ਸੀ, ਰਾਜ ਕੌਰ। 1774 ਵਿੱਚ ਚੜ੍ਹਤ ਸਿੰਘ ਦੀ ਤੋੜੇਦਾਰ ਬੰਦੂਕ ਦੀ ਨਾਲੀ ਫਟਣ ਕਰਕੇ ਮੌਤ ਹੋ ਗਈ ਅਤੇ ਫਿਰ ਇਸ ਤੋਂ ਬਾਅਦ ਉਸ ਦੇ ਪੁੱਤਰ ਮਹਾਂ ਸਿੰਘ ਨੇ ਅਗਵਾਈ ਕੀਤੀ। ਮਹਾਂ ਸਿੰਘ ਦਾ ਵਿਆਹ ਜੀਂਦ ਦੇ ਰਾਜੇ ਦੀ ਬੇਟੀ ਰਾਜ ਕੌਰ ਨਾਲ ਹੋਇਆ ਅਤੇ ਉਹਨਾਂ ਦਾ ਇੱਕ ਪੁੱਤਰ ਸੀ, ਜਿਸ ਦਾ ਨਾਮ ਰਣਜੀਤ ਸਿੰਘ ਰੱਖਿਆ ਗਿਆ। ਮਹਾਂ ਸਿੰਘ ਦੀ ਮੌਤ ਤੋਂ ਬਾਅਦ ਰਣਜੀਤ ਸਿੰਘ ਨੂੰ ਛੋਟੀ ਉਮਰ ਵਿੱਚ ਹੀ ਕੰਮਕਾਜ ਸੰਭਾਲਣਾ ਪਿਆ। ਰਣਜੀਤ ਸਿੰਘ ਦੀਆਂ ਪੰਜ ਪਤਨੀਆਂ ਸਨ, ਮਹਿਤਾਬ ਕੌਰ, ਚੰਦ ਕੌਰ, ਰਤਨ ਕੌਰ, ਦਇਆ ਕੌਰ ਅਤੇ ਜਿੰਦ ਕੌਰ। ਮਹਿਤਾਬ ਕੌਰ ਦੇ ਤਿੰਨ ਪੁੱਤਰ ਸਨ, ਜਿਨ੍ਹਾਂ ਵਿੱਚੋਂ ਇੱਕ ਦੀ ਮੌਤ ਸਾਲ ਦੇ ਅੰਦਰ ਹੀ ਹੋ ਗਈ ਅਤੇ ਬਾਕੀ ਦੋ ਕੰਵਰ ਸ਼ੇਰ ਸਿੰਘ ਅਤੇ ਕੰਵਰ ਤਾਰਾ ਸਿੰਘ ਸਨ। ਚੰਦ ਕੌਰ ਦਾ ਇੱਕ ਪੁੱਤਰ ਕੰਵਰ ਖੜਕ ਸਿੰਘ ਸੀ। ਰਤਨ ਕੌਰ ਦਾ ਇੱਕ ਪੁੱਤਰ ਮੁਲਤਾਨਾ ਸਿੰਘ ਸੀ। ਦਇਆ ਕੌਰ ਦੇ ਦੋ ਪੁੱਤਰ ਸਨ, ਜਿਨ੍ਹਾਂ ਦੇ ਨਾਂ ਕੰਵਰ ਕਸ਼ਮੀਰਾ ਸਿੰਘ ਅਤੇ ਪਿਸ਼ੌਰਾ ਸਿੰਘ ਸਨ ਅਤੇ ਜਿੰਦ ਕੌਰ ਦਾ ਵੀ ਇੱਕ ਪੁੱਤਰ ਸੀ, ਜਿਸ ਦਾ ਨਾਮ ਕੰਵਰ ਦਲੀਪ ਸਿੰਘ ਰੱਖਿਆ ਗਿਆ। ਕੰਵਰ ਖੜਕ ਸਿੰਘ ਦਾ ਵਿਆਹ ਜਿਸ ਲੜਕੀ ਨਾਲ ਹੋਇਆ, ਉਸ ਦਾ ਨਾਮ ਚੰਦ ਕੌਰ ਸੀ, ਜੋ ਕਿ ਕੰਵਰ ਖੜਕ ਸਿੰਘ ਦੀ ਮਾਤਾ ਜੀ ਦੇ ਨਾਮ ਨਾਲ ਮੇਲ ਖਾਂਦਾ ਸੀ। ਖੜਕ ਸਿੰਘ ਅਤੇ ਚੰਦ ਕੌਰ ਦੇ ਪੁੱਤਰ ਦਾ ਨਾਮ ਕੰਵਰ ਨੌਨਿਹਾਲ ਸਿੰਘ ਸੀ, ਜਿਸ ਦਾ ਪਹਿਲਾ ਵਿਆਹ ਨਾਨਕੀ ਕੌਰ ਨਾਲ ਹੋਇਆ, ਜੋ ਕਿ ਸ਼ਾਮ ਸਿੰਘ ਅਟਾਰੀ ਦੀ ਬੇਟੀ ਸੀ, ਅਤੇ ਦੂਜਾ ਵਿਆਹ ਸਾਹਿਬ ਕੌਰ ਨਾਲ ਹੋਇਆ। ਕੰਵਰ ਸ਼ੇਰ ਸਿੰਘ ਦਾ ਵੀ ਇੱਕ ਪੁੱਤਰ ਸੀ, ਜਿਸ ਦਾ ਨਾਮ ਟਿੱਕਾ ਪ੍ਰਤਾਪ ਸਿੰਘ ਸੀ। 1839 ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਸਾਜ਼ਿਸ਼ੀ ਤਰੀਕੇ ਨਾਲ ਮੌਤ ਹੋ ਜਾਣ ਤੋਂ ਬਾਅਦ ਉਸ ਦੇ ਪੁੱਤਰ ਕੰਵਰ ਖੜਕ ਸਿੰਘ ਨੂੰ ਮਹਾਰਾਜਾ ਬਣਾ ਦਿੱਤਾ ਗਿਆ। ਹਾਲਾਂਕਿ ਅੰਗਰੇਜ਼ਾਂ ਅਤੇ ਡੋਗਰਿਆਂ ਨੇ ਇਹ ਝੂਠਾ ਪ੍ਰਚਾਰ ਕੀਤਾ ਕਿ ਖੜਕ ਸਿੰਘ ਵਿੱਚ ਰਾਜ ਚਲਾਉਣ ਦੀ ਅਤੇ ਦੁਨਿਆਵੀ ਸੂਝ ਦੀ ਘਾਟ ਹੈ ਅਤੇ ਇਸੇ ਸਾਜ਼ਿਸ਼ ਅਧੀਨ ਉਸ ਨੂੰ ਨਜ਼ਰਬੰਦ ਕਰਕੇ ਉਸ ਨੂੰ ਉਸ ਦੇ ਬੇਟੇ ਤੋਂ ਦੂਰ ਕਰ ਦਿੱਤਾ। ਉਸ ਦੇ ਪੁੱਤਰ ਕੰਵਰ ਨੌਨਿਹਾਲ ਸਿੰਘ ਨੇ ਜਲਦੀ ਹੀ ਰਾਜ ਸੰਭਾਲਿਆ। 1840 ਵਿੱਚ ਮਹਾਰਾਜਾ ਖੜਕ ਸਿੰਘ ਨੂੰ ਡੋਗਰਿਆਂ ਵੱਲੋਂ ਸਾਜ਼ਿਸ਼ ਨਾਲ ਕਤਲ ਕਰ ਦਿੱਤਾ ਜਾਂਦਾ ਹੈ ਅਤੇ ਕੰਵਰ ਨੌਨਿਹਾਲ ਸਿੰਘ ਜਦੋਂ ਆਪਣੇ ਪਿਤਾ ਦਾ ਅੰਤਿਮ ਸੰਸਕਾਰ ਕਰਕੇ ਨਿਕਲਣ ਲੱਗਾ ਤਾਂ ਧਿਆਨ ਸਿੰਘ ਡੋਗਰੇ ਨੇ ਸਾਜ਼ਿਸ਼ ਨਾਲ ਵਿਜੇ ਸਿੰਘ ਅਤੇ ਕਰਨਲ ਗਾਰਡਨਰ ਰਾਹੀਂ ਉਸ ਉੱਪਰ ਬਾਰੂਦ ਨਾਲ ਧਮਾਕਾ ਕਰਵਾ ਕੇ ਦਰਵਾਜ਼ੇ ਦੀ ਡਾਟ ਦਾ ਛੱਜਾ ਸੁੱਟ ਦਿੱਤਾ। ਕੰਵਰ ਨੌਨਿਹਾਲ ਸਿੰਘ ਗੰਭੀਰ ਜ਼ਖਮੀ ਹੋ ਗਿਆ ਅਤੇ ਉਸ ਨੂੰ ਕਿਲ੍ਹੇ ਦੇ ਅੰਦਰ ਲਿਜਾ ਕੇ ਡੋਗਰਿਆਂ ਨੇ ਸਿਰ ਵਿੱਚ ਪੱਥਰ ਮਾਰ ਕੇ ਕਤਲ ਕਰ ਦਿੱਤਾ। ਮਹਾਰਾਜਾ ਰਣਜੀਤ ਸਿੰਘ ਦੇ ਦੂਜੇ ਪੁੱਤਰ ਕੰਵਰ ਸ਼ੇਰ ਸਿੰਘ ਨੇ ਉੱਤਰਾਧਿਕਾਰੀ ਲਈ ਆਪਣਾ ਦਾਅਵਾ ਪੇਸ਼ ਕੀਤਾ, ਪਰ ਕੰਵਰ ਨੌਨਿਹਾਲ ਸਿੰਘ ਦੀ ਦੂਜੀ ਪਤਨੀ ਸਾਹਿਬ ਕੌਰ ਗਰਭਵਤੀ ਸੀ। ਉਸ ਦੇ ਕਿਸੇ ਔਲਾਦ ਜਨਮ ਦੇਣ ਤੱਕ ਰਾਣੀ ਚੰਦ ਕੌਰ ਨੂੰ ਰੀਜੈਂਟ ਬਣਾਇਆ ਗਿਆ ਸੀ, ਪਰ ਅੰਦਰੂਨੀ ਸਾਜ਼ਿਸ਼ਾਂ ਧਿਆਨ ਸਿੰਘ ਡੋਗਰੇ ਰਾਹੀਂ ਜਾਰੀ ਰਹੀਆਂ। ਬਾਅਦ ਵਿੱਚ ਸਾਹਿਬ ਕੌਰ ਨੇ ਇੱਕ ਬੱਚੇ ਨੂੰ ਜਨਮ ਦਿੱਤਾ, ਜਿਸ ਦੀ ਕਿ ਸਾਜ਼ਿਸ਼ ਸਦਕਾ ਗਰਭ ਵਿੱਚ ਹੀ ਮੌਤ ਹੋ ਚੁੱਕੀ ਸੀ। ਇਸੇ ਤਰ੍ਹਾਂ ਹੀ ਨਾਨਕੀ ਕੌਰ ਦਾ ਵੀ ਗਰਭ ਗਿਰਾ ਦਿੱਤਾ ਗਿਆ ਤਾਂ ਜੋ ਕੋਈ ਰਾਜ ਦਾ ਵਾਰਿਸ ਜਨਮ ਨਾ ਲਵੇ।
ਇਸ ਤੋਂ ਬਾਅਦ ਰਾਣੀ ਚੰਦ ਕੌਰ ਨੂੰ ਆਪਣੀ ਰਾਜਸ਼ਾਹੀ ਤੋਂ ਅਸਤੀਫਾ ਦੇਣ ਲਈ ਮਜਬੂਰ ਕੀਤਾ ਗਿਆ। ਸ਼ੇਰ ਸਿੰਘ ਨੇ ਆਪਣੇ ਆਪ ਨੂੰ ਨਵਾਂ ਮਹਾਰਾਜਾ ਐਲਾਨਿਆ ਅਤੇ ਖੜਕ ਸਿੰਘ ਦੀ ਪਤਨੀ ਚੰਦ ਕੌਰ ਨੂੰ ਸ਼ਾਂਤੀਪੂਰਵਕ ਲਾਹੌਰ ਛੱਡਣ ਦੀ ਇਜਾਜ਼ਤ ਦਿੱਤੀ ਗਈ, ਪਰ ਬਾਅਦ ਵਿੱਚ ਡੋਗਰੇ ਧਿਆਨ ਸਿੰਘ ਦੇ ਉਕਸਾਉਣ ਤੇ ਚੰਦ ਕੌਰ ਨੂੰ ਨੌਕਰਾਣੀਆਂ ਰਾਹੀਂ ਬੇਰਹਿਮੀ ਨਾਲ ਕਤਲ ਕਰਵਾ ਦਿੱਤਾ ਗਿਆ। ਸੰਧੇਵਾਲੀਆ ਸਰਦਾਰ, ਜੋ ਕਿ ਮਹਾਰਾਜਾ ਰਣਜੀਤ ਸਿੰਘ ਦੇ ਚਚੇਰੇ ਭਰਾ ਸਨ, ਕੰਵਰ ਸ਼ੇਰ ਸਿੰਘ ਨੂੰ ਮਹਾਰਾਜਾ ਰਣਜੀਤ ਸਿੰਘ ਦੇ ਵਾਰਸ ਵਜੋਂ ਨਹੀਂ ਮੰਨਦੇ ਸਨ। ਇਸ ਲਈ ਉਹਨਾਂ ਨੇ ਰਾਣੀ ਜਿੰਦ ਕੌਰ ਦਾ ਸਾਥ ਦਿੱਤਾ। 1843 ਵਿੱਚ ਸੰਧਾਵਾਲੀਆ ਸਰਦਾਰਾਂ ਨੇ ਆਪਣਾ ਬਦਲਾ ਲਿਆ ਅਤੇ ਮਹਾਰਾਜਾ ਸ਼ੇਰ ਸਿੰਘ ਅਤੇ ਉਸ ਦੇ ਪੁੱਤਰ ਟਿੱਕਾ ਪ੍ਰਤਾਪ ਸਿੰਘ ਨੂੰ ਅੰਗਰੇਜ਼ਾਂ ਅਤੇ ਡੋਗਰਿਆਂ ਦੀ ਸਾਜ਼ਿਸ਼ ਅਧੀਨ ਬੇਰਹਿਮੀ ਨਾਲ ਕਤਲ ਕਰ ਦਿੱਤਾ। ਇਸ ਤੋਂ ਬਾਅਦ ਸਿੱਖ ਰਾਜ ਦੇ ਵੱਡੇ ਗੱਦਾਰ ਡੋਗਰੇ ਧਿਆਨ ਸਿੰਘ ਨੂੰ ਵੀ ਮਾਰ ਦਿੱਤਾ ਗਿਆ। ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦੇ ਦੂਜੇ ਪੁੱਤਰਾਂ ਨੇ ਗੱਦੀ ਲਈ ਆਪਣੇ ਦਾਅਵੇ ਪੇਸ਼ ਕੀਤੇ, ਪਰ ਸਿੱਖ ਫੌਜ ਨੇ 5 ਸਾਲਾ ਦਲੀਪ ਸਿੰਘ ਦਾ ਸਾਥ ਦਿੱਤਾ।